ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਤੀਹ ਜੁਲਾਈ ਤੇ ਕੱਲ ਇਕੱਤੀ ਜੁਲਾਈ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦੀ ਗੱਲ ਕਰਾਂਗੇ ਕਿ ਇਹ ਦੋ ਦਿਨਾਂ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੇ, ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਹਨੇਰ ਤੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰ ਦੇਣਾ ਚਾਹੁੰਦੇ ਹਾਂ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ ਤੁਹਾਡੇ ਜ਼ਿਲ੍ਹੇ ਦੀ ਆਪਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਸਭ ਤੋਂ ਪਹਿਲਾਂ ਲਾਈਵ ਤਾਜ਼ਾ ਅਲਰਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ, ਮੋਗਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਜਲਾਲਾਬਾਦ, ਇਸ ਦੇ ਆਸ-ਪਾਸ ਖੇਤਰਾਂ ਵਿੱਚ ਹਲਕੀ ਫੁਲਕੀ ਕੁਝ ਇਲਾਕਾ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਹੈ। ਤਾਂ ਸਵੇਰ ਦੇ ਘੰਟਿਆਂ ਵਿੱਚ ਮੋਗਾ ਹੋ ਗਿਆ ਜਾਂ ਫਰੀਦਕੋਟ ਦੇ ਕੁਝ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਗਿਆ, ਖਾਸ ਕਰ ਮੋਗਾ ਦੇ ਖੇਤਰਾਂ ਵਿੱਚ ਤਾਂ ਕੁਝ ਇਲਾਕਿਆਂ ਵਿੱਚ ਤਗੜੀ ਜਿਹੜੀ ਝੱਟ ਵੇਖਣ ਨੂੰ ਮਿਲੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿੱਥੇ ਕਿੱਥੇ ਮੀਂਹ ਪਹੁੰਚਿਆ ਸਵੇਰ ਦੇ ਘੰਟਿਆਂ ਵਿੱਚ। ਤਾਂ ਉਸ ਤੋਂ ਬਾਅਦ ਇੱਕ ਚੰਡੀਗੜ੍ਹ ਦੇ ਆਸ-ਪਾਸ ਜਾਂ ਜਮਨਾ ਨਗਰ ਦੇ ਆਸ-ਪਾਸ ਜਿਹੜੀ ਬੱਦਲਵਾਈ ਬਣੀ ਹੈ, ਕੁਝ ਕੁ ਇਲਾਕਿਆਂ ਵਿੱਚ ਜਿਹੜੇ ਸੰਭਾਵਨਾ ਜਾਪ ਰਹੀ, ਕੁਝ ਕੁ ਇਲਾਕਿਆਂ ਮੀਂਹ ਜਿਹੜਾ ਦਰਜ ਕੀਤਾ ਜਾ ਰਿਹਾ, ਹਲਕੇ ਛਰਾਟੇ ਦਰਜ ਕੀਤੇ ਜਾ ਸਕਦੇ। ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਹੋ ਸਕਦਾ ਇੱਕਾ ਦੁੱਕਾ ਭਾਗਾਂ ਵਿੱਚ ਦਰਮਿਆਨਾ ਮੀਂਹ ਪੈ ਸਕਦਾ। ਜ਼ਿਆਦਾਤਰ ਇਲਾਕਾ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਬਾਕੀ ਪੰਜਾਬ ਦੇ ਕੁਝ ਮਾਝਾ ਦੁਆਬਾ ਦੇ ਖੇਤਰ, ਕੁਝ ਪੂਰਬੀ ਖੇਤਰ ਹੋ ਗਏ, ਕੁਝ ਕੁ ਇਲਾਕਿਆਂ ਵਿੱਚ ਹਲਕੀ ਫੁਲਕੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ। ਤੇ ਇੱਕ ਜਿਹੜੇ ਗੁਜਰਾਂਵਾਲਾ ਦੇ ਆਸ-ਪਾਸ ਜਿਹੜਾ ਸਿਸਟਮ ਬਣਿਆ, ਜੋ ਕਿ ਜੇਕਰ ਸਿਸਟਮ ਬਣਦਾ ਠੀਕ ਹੋਰ ਇਸ ਨੂੰ ਨਮੀ ਮਿਲਦੀ ਤਾਂ ਹੋਰ ਜਿਹੜਾ ਇਹ ਕੁਝ ਕੁ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ, ਖਾਸ ਕਰ ਮਾਝਾ ਦੁਆਬਾ ਦੇ ਖੇਤਰਾਂ ਵਿੱਚ। ਯਾਨੀ ਕਿ ਅੱਜ ਕਹਿਣ ਦਾ ਭਾਵ ਹੈ ਕਿ ਤੀਹ ਜੁਲਾਈ ਤੇ ਇਕੱਤੀ ਜੁਲਾਈ ਇਹ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਘੱਟੋ ਘੱਟ ਸੱਠ ਤੋਂ ਸੱਤਰ ਜਾਂ ਸੱਤਰ ਤੋਂ ਪਝੱਤਰ ਪਰਸੈਂਟ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਜਾਪ ਰਹੇ ਨੇ। ਤਾਂ ਹਰਿਆਣਾ ਤੇ ਰਾਜਸਥਾਨ ਜਿਹੜੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਜਿਹੜੇ ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਜੀਂਦ ਹੋ ਗਿਆ, ਉਸ ਤੋਂ ਰੋਹਤਕ, ਕੁਛ ਜਿਹੜੇ ਦਿੱਲੀ ਦੇ ਨਾਲ ਲੱਗਦੇ ਪਾਣੀਪਤ ਹੋ ਗਿਆ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਅੰਬਾਲਾ, ਪੰਚਕੂਲਾ ਹੋ ਗਿਆ, ਜਮਨਾ ਨਗਰ ਹੋ ਗਿਆ, ਇਹਨਾਂ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਉਸ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਨੂਪਗੜ੍ਹ, ਖਾਜੂਵਾਲਾ ਹੋ ਗਿਆ, ਸੂਰਤਗੜ੍ਹ ਹੋ ਗਿਆ ਜਾਂ ਸੰਗਰੀਆ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਚੂਰੂ ਦੇ ਆਸ-ਪਾਸ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ ਦੋ ਦਿਨਾਂ ਦੇ ਵਿੱਚ। ਤਾਂ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਵਿੱਚ, ਹਰਿਆਣਾ ਤੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇ, ਕਿਤੇ ਕਿਤੇ ਹਲਕਾ ਦਰਮਿਆਨਾ ਤੇ ਕੁਝ ਥੋੜ੍ਹੇ ਬਹੁਤੇ ਯਾਨੀ ਕਿ ਦੋ ਚਾਰ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ, ਦੋ ਦਿਨਾਂ ਵਿੱਚ ਸੰਭਾਵਨਾ ਰਹੇਗੀ। ਠੀਕ ਹੈ, ਅੱਜ ਹੋ ਸਕਦਾ ਜਿਹੜੀ ਕਾਰਵਾਈ ਘੱਟ ਇਲਾਕਿਆਂ ਵਿੱਚ ਵੇਖਣ ਨੂੰ ਮਿਲੇ ਤੇ ਕੱਲ੍ਹ ਹੋ ਸਕਦਾ ਕਿ ਜ਼ਿਆਦਾ ਇਲਾਕਿਆਂ ਵਿੱਚ, ਜੇਕਰ ਅੱਜ ਜੇ ਕਾਰਵਾਈ ਜ਼ਿਆਦਾ ਇਲਾਕਿਆਂ ਵਿੱਚ ਵੇਖਣ ਨੂੰ ਮਿਲੀ, ਕੱਲ੍ਹ ਥੋੜ੍ਹੇ ਘੱਟ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਜੇਕਰ ਅੱਜ ਕਾਰਵਾਈ ਘੱਟ ਆਪਣੀ ਵੇਖਣ ਨੂੰ ਮਿਲੀ ਤਾਂ ਕੱਲ੍ਹ ਜ਼ਿਆਦਾ ਸੰਭਾਵਨਾ ਰਹੇਗੀ। ਯਾਨੀ ਕਿ ਕਹਿਣ ਦਾ ਭਾਵ ਹੈ ਕਿ ਦੋ ਦਿਨਾਂ ਦੇ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਮੀਂਹ ਹਨੇਰ ਦੇ ਆਸਾਰ ਬਣਦੇ ਦਿਖਾਈ ਦੇ ਰਹੇ। ਤਾਂ ਤੁਹਾਨੂੰ ਮੋਟਾ-ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਤੀਹ ਤੇ ਇਕੱਤੀ ਜੁਲਾਈ ਇਹ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਘੱਟੋ ਘੱਟ ਵੀ ਸੱਤਰ ਤੋਂ ਪਝੱਤਰ ਜਾਂ ਪਝੱਤਰ ਤੋਂ ਸਤੱਤਰ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਹਰਿਆਣਾ ਤੇ ਰਾਜਸਥਾਨ ਦੇ ਵੀ ਜਿਹੜੇ ਪੰਜਾਬ ਦੇ ਨਾਲ ਲੱਗਦੇ ਆਪਣੇ ਖੇਤਰਾਂ ਵਿੱਚ ਕਿਤੇ ਕਿਤੇ ਹਲਕਾ ਤੇ ਕਿਤੇ ਕਿਤੇ ਦਰਮਿਆਨਾ, ਪੰਜਾਬ ਦੇ ਜ਼ਿਆਦਾਤਰ ਖੇਤਰਾਂ ਹਲਕਾ ਦਰਮਿਆਨਾ ਮੀਂਹ ਦਰਜ ਕੀਤਾ ਜਾਵੇ। ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਹੋ ਸਕਦਾ ਕਿ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ।
ਤਾਂ ਬਾਕੀ ਪਹਿਲਾਂ ਵੀ ਕਾਫੀ ਆਪਾਂ ਕਹਿ ਚੁੱਕੇ ਹਾਂ, ਠੀਕ ਹੈ, ਸਿਸਟਮ ਜਿਹੜੇ ਲੱਗਣੇ ਨੇ, ਕਦੀ ਆਪਾਂ ਇੱਕ ਬਾਰਾਂ ਤੇਰਾਂ ਨੂੰ ਕਿਹਾ, ਉਸ ਸਤਾਰਾਂ ਅਠਾਰਾਂ ਨੂੰ ਕਿਹਾ, ਵੀਹ ਇੱਕੀ ਨੂੰ ਕਿਹਾ ਸੀ, ਤਾਂ ਸਿਸਟਮ ਜਿਹੜੇ ਨਹੀਂ ਲੱਗੇ ਪੂਰੀ ਤਰ੍ਹਾਂ, ਠੀਕ ਹੈ, ਇਹ ਵੀ ਸਿਸਟਮ ਹੋ ਸਕਦਾ ਬਾਕੀ ਪਰਮਾਤਮਾ ਤੇ, ਠੀਕ ਹੈ, ਹੋ ਸਕਦਾ ਖਾਲੀ ਲੰਘ ਜੇ ਜਾਂ ਹੋ ਸਕਦਾ ਕਿ ਲੱਗ ਜੇ ਤੀਹ ਇਕੱਤੀ ਵਾਲਾ ਸਿਸਟਮ। ਤਾਂ ਜੇਕਰ ਇਹ ਸਿਸਟਮ ਕਮਜ਼ੋਰ ਪੈਂਦਾ, ਬਾਈ ਚਾਂਸ ਕੁਝ ਜਿਹੜੇ ਇਫੈਕਟ ਜਿਹੜੇ ਨੇ, ਠੀਕ ਹੈ, ਨਹੀਂ ਲੱਗਣ ਸਾਰ ਜਿਹੜੇ ਪਾਉਂਦੇ, ਤਾਂ ਇਸ ਤੋਂ ਬਾਅਦ ਜਿਹੜੇ ਇੱਕ ਤੋਂ ਲੈ ਕੇ, ਠੀਕ ਹੈ, ਚਾਰ ਅਗਸਤ ਦੇ ਵਿੱਚ ਵਿੱਚ ਵਿਚਕਾਰ ਜਿਹੜੇ ਦਿਨ ਹੋਣਗੇ, ਠੀਕ ਹੈ, ਇਹਨਾਂ ਵਿੱਚ ਸੰਭਾਵਨਾ ਜ਼ਿਆਦਾ ਰਹੇਗੀ। ਤਾਂ ਫੁੱਲ ਸੰਭਾਵਨਾ ਇਹ ਵੀ ਬਣੀ ਹੋਈ ਤੀਹ ਤੇ ਇਕੱਤੀ ਜੁਲਾਈ, ਠੀਕ ਹੈ, ਦੋ ਦਿਨਾਂ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਇਹ ਨਹੀਂ ਹੋਵੇਗਾ ਕਿ ਤੀਹ ਨੂੰ ਅੱਜ ਪੂਰੇ ਪੰਜਾਬ ਜਾਂ ਹਰਿਆਣਾ ਰਾਜਸਥਾਨ ਵਿੱਚ ਮੀਂਹ ਪੈ ਜਾਏਗਾ, ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਬਣੇਗੀ। ਅੱਜ ਹੋ ਸਕਦਾ ਕੁਝ ਕੁ ਖੇਤਰਾਂ ਵਿੱਚ ਸੰਭਾਵਨਾ ਰਵੇ, ਕੱਲ੍ਹ ਵੀ, ਠੀਕ ਹੈ, ਕੁਝ ਕੁ ਖੇਤਰ ਹੋ ਸਕਦਾ ਜ਼ਿਆਦਾ ਇਸ ਵਿੱਚ ਕਵਰ ਹੋਣ ਦੀ ਸੰਭਾਵਨਾ। ਇੱਕ ਆਸਾਰ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਮੀਂਹ ਪੈਣ ਦੇ ਆਸਾਰ ਫਿਲਹਾਲ ਦੀ ਘੜੀ ਨਹੀਂ ਜਾਪ ਰਹੇ। ਤਾਂ ਹੋ ਸਕਦਾ ਇਕੱਤੀ ਜੁਲਾਈ ਦੀ ਰਾਤ ਤੋਂ ਲੈ ਕੇ, ਠੀਕ ਹੈ, ਤਿੰਨ ਚਾਰ ਅਗਸਤ ਦੇ ਵਿਚਾਲੇ, ਤਾਂ ਇਹ ਜਿਹੜੇ ਦਿਨ ਹੋਣਗੇ, ਘੰਟੇ ਹੋਣਗੇ, ਇਸ ਵਿੱਚ ਜ਼ਿਆਦਾ ਜਿਹੜੀਆਂ ਹਲਚਲਾਂ ਹੋਣ ਦੀ ਸੰਭਾਵਨਾ ਰਹੇਗੀ। ਤਾਂ ਪੰਜਾਬ ਦੇ ਤੇ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਹਲਕਾ ਦਰਮਿਆਨਾ ਮੀਂਹ ਦਰਜ ਕੀਤਾ ਜਾਵੇਗਾ ਤੇ ਕੁਝ ਖੇਤਰ ਇਹੋ ਜਿਹੇ ਵੀ ਹੋਣਗੇ ਜਿੱਥੇ ਕਿ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ। ਕੁਝ ਥੋੜ੍ਹੇ ਬਹੁਤੇ ਇੱਕ ਦੋ ਜ਼ਿਲ੍ਹੇ ਹੋਣਗੇ ਜਿੱਥੇ ਅਤੀ ਭਾਰੀ ਮੀਂਹ ਵੀ ਦਰਜ ਕੀਤਾ ਜਾ ਸਕਦਾ। ਇਹੋ ਜਿਹੀ ਕੰਡੀਸ਼ਨ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤਾਂ ਤੀਹ ਇਕੱਤੀ ਜੁਲਾਈ ਨੂੰ ਹੋ ਸਕਦਾ ਪੰਜਾਬ ਦੇ ਪੂਰੇ ਜਾਂ ਹਰਿਆਣਾ ਰਾਜਸਥਾਨ ਦੇ ਪੂਰੇ ਖੇਤਰਾਂ ਮੀਂਹ ਦੇ ਆਸਾਰ ਨਾ ਬਣਨ, ਠੀਕ ਹੋ ਸਕਦਾ ਹੈ। ਬਾਕੀ ਫਿਰ ਵੀ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਦੋ ਦਿਨਾਂ ਦੇ ਵਿੱਚ ਤੀਹ ਤੇ ਇਕੱਤੀ ਜੁਲਾਈ ਨੂੰ, ਭਾਵੇਂ ਮਾਝਾ ਦੁਆਬਾ ਦੇ ਖੇਤਰ ਹੋਣ, ਭਾਵੇਂ ਪੱਛਮੀ ਦੇ ਹੋਣ, ਭਾਵੇਂ ਮੱਧ ਹੋਵੇ, ਭਾਵੇਂ ਪੂਰਬੀ ਖੇਤਰ ਹੋਵੇ, ਭਾਵੇਂ ਸਿਰਸਾ, ਹਿਸਾਰ, ਫਤਿਹਾਬਾਦ, ਰੋਹਤਕ ਹੋਵੇ, ਉਸ ਜੀਂਦ ਹੋਵੇ, ਪੰਚਕੂਲਾ ਹੋਵੇ, ਕੁਰੂਕਸ਼ੇਤਰ, ਅੰਬਾਲਾ, ਇਸ ਦੇ ਨਾਲ ਜਮਨਾ ਨਗਰ ਦੇ ਇਲਾਕੇ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੰਗਰੀਆ ਹੋ ਗਿਆ, ਖਾਜੂਵਾਲਾ ਹੋ ਗਿਆ, ਜਾਂ ਚੂਰੂ ਦੇ ਆਸ-ਪਾਸ ਖੇਤਰ ਹੋ ਗਏ, ਜਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਇਲਾਕੇ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ, ਜਲੰਧਰ, ਕਪੂਰਥਲਾ, ਲੁਧਿਆਣਾ, ਫਿਰੋਜ਼ਪੁਰ ਹੋ ਗਿਆ, ਆ ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਉਸ ਤੋਂ ਬਾਅਦ ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ। ਇਸ ਦੇ ਨਾਲ ਇਹਦੇ ਕੁਝ ਪੂਰਬੀ ਜਿਵੇਂ ਖੇਤਰ ਹੋ ਗਏ, ਜਿਵੇਂ ਲੁਧਿਆਣਾ ਦਾ ਹੋ ਗਿਆ ਖੇਤਰ, ਕੁਛ ਬਰਨਾਲਾ, ਮਲੇਰਕੋਟਲਾ ਜਾਂ ਫਤਿਹਗੜ੍ਹ ਸਾਹਿਬ ਦੇ ਇਲਾਕੇ ਹੋ ਗਏ, ਇਸ ਦੇ ਨਾਲ ਨਵਾਂ ਸ਼ਹਿਰ ਹੋ ਗਿਆ ਜਾਂ ਰੂਪਨਗਰ, ਅਨੰਦਪੁਰ ਸਾਹਿਬ ਦੇ ਇਲਾਕੇ, ਪਟਿਆਲਾ ਹੋ ਗਿਆ, ਸੰਗਰੂਰ ਦੇ ਕੁਛ ਇਲਾਕੇ, ਮੋਹਾਲੀ, ਚੰਡੀਗੜ੍ਹ ਦੇ ਇਲਾਕੇ, ਯਾਨੀ ਕਿਸੇ ਵੀ ਇਲਾਕੇ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ ਰਹੇ, ਕਿਤੇ ਵੀ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਨਮੀ ਜਿਹੜੀ ਹੌਲੀ ਹੌਲੀ ਵਧਣੀ ਸ਼ੁਰੂ ਹੋ ਗਈ ਏ ਤੇ ਅਰਬ ਸਾਗਰ ਤੋਂ ਤਾਂ ਜਿਹੜੇ ਬੰਗਾਲ ਦੀ ਖਾੜੀ ਤੋਂ ਲਗਾਤਾਰ ਹਵਾਵਾਂ ਜਿਹੜੇ ਪੰਜਾਬ ਵੱਲ, ਹਰਿਆਣਾ ਤੇ ਰਾਜਸਥਾਨ ਵੱਲ ਕੂਚ ਕਰ ਰਹੀਆਂ। ਇਸ ਕਰਕੇ ਅਚਾਨਕ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਬਾਕੀ ਵਾਹਿਗੁਰੂ ਤੇ ਪਰਮਾਤਮਾ ਤੇ ਜੋ ਵੀ ਆਪਣੇ ਸੈਟਲਾਈਟ ਤਸਵੀਰਾਂ ਮੇਰੀਆਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਕੋਈ ਵੀ ਠੀਕ ਮਿਸਟੇਕ ਹੋਈ, ਕੋਈ ਗਲਤੀ ਹੋਈ ਤਾਂ ਆਪਣਾ ਛੋਟਾ ਵੀਰ ਸਮਝ ਕੇ ਮਾਫ ਕਰ ਦੇਣਾ। ਤਾਂ ਆਪਾਂ ਜੋ ਵੀ ਸੈਟਲਾਈਟ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖ ਤੁਹਾਡਾ ਬਹੁਤ ਬਹੁਤ ਧੰਨਵਾਦ।